ਕਵਲ।
ਹਾਂਜੀ ਭਾਬੀ ਜੀ।
ਅਸੀਂ ਨਾ ਰੋਜ਼ ਦੀ ਮੀਟਿੰਗ ਤੇ ਚੱਲੇ ਆਂ ਤੇ ਅਸੀਂ ਨਾ ਆਉਂਦਿਆਂ ਮੈਂ ਚੱਲ ਸੌਦਾ ਵੀ ਲੈ ਆਵਾਂਗੇ ਤੇ ਤੂੰ ਕੁਝ ਖਾਣਾ ਤੇ ਦੱਸ ਦੇ, ਲਈ ਆਵਾਂਗੇ।
ਨਹੀਂ, ਮੈਂ ਕੀ ਖਾਣਾ ਪੀਣਾ, ਮੈਂ ਕਿਹੜਾ ਨਿਆਣੀ ਆ। ਤੇ ਤੁਸੀਂ ਏਦਾਂ ਕਰਿਓ, ਗੰਢੇ ਲੈ ਆਇਓ ਕਿਲੋ। ਜੇ ਗੰਢੇ ਲਓਗੇ ਨਾ ਤੇ ਕਿਲੋ ਲਿਆਇਓ, ਕਿਉਂਕਿ ਮਹਿੰਗੇ ਬੜੇ ਨੇ। ਜਦੋਂ ਸਸਤੇ ਹੋਣਗੇ ਨਾ, ਉਦੋਂ ਹੀ ਵੱਧ ਲੈ ਆਵਾਂਗੇ।
ਕਵਲ, ਤੂੰ ਜ਼ਿਆਦਾ ਨਹੀਂ ਸਿਆਣੀ ਹੋ ਗਈ? ਲੱਗਦਾ ਭੂਆ ਦਾ ਜੂਠਾ ਖਾ ਲਿਆ।
ਭਾਬੀ, ਸਿਆਣਾ ਬਣਨਾ ਪੈਂਦਾ ਵਾ, ਉਹ ਤਾਂ ਕੋਈ ਸੋਚਦੀ ਆ, ਹੁਣ ਸਾਨੂੰ ਹੀ ਸੋਚਣਾ ਪੈਣਾ ਵਾ। ਤੇ ਨਾਲੇ ਨਾ ਇਹਦੀ ਸ਼ਿਕਾਇਤ ਲਾ ਕੇ ਆਇਓ ਰੋਜ਼ ਦੀ, ਇਹ ਇੱਕ ਪੜ੍ਹਦੀ ਵੀ ਨਹੀਂ ਹੈਗੀ ਤੇ ਇੱਕ ਕਹਿਣਾ ਵੀ ਨਹੀਂ ਜੇ ਮੰਨਦੀ।
ਕੋਈ ਗੱਲ ਨਹੀਂ, ਮੈਂ ਸ਼ਿਕਾਇਤ ਲਾ ਕੇ ਆਉਣੀ ਆ। ਇਹਦੇ ਜਿਹੜੇ ਪਾਪਾ ਆ ਨਾ, ਉਹ ਨਹੀਂ ਲਾਉਣ ਦਿੰਦੇ ਮੈਨੂੰ ਸ਼ਿਕਾਇਤ।
ਗੁਰਲੀਨ, ਚਲੋ ਹੁਣ ਇੱਥੇ ਗੱਲਾਂ ਮਾਰਦੇ ਰਹਿਣਾ ਵਾ? ਤੈਨੂੰ ਪਤਾ ਵੀ ਇਹਦੇ ਸਕੂਲੋਂ ਹੋ ਕੇ ਮੁੜ ਕੇ ਬੈਂਕ 'ਚ ਵੀ ਜਾਣਾ ਵਾ ਯਾਰ।
ਚਲੋ ਚਲੋ, ਚੱਲੇ ਆਂ।
ਸਮਝੀਦਾ ਹੋਈਦਾ, ਤੂੰ ਤੇ ਜਿੱਥੇ ਗੱਲਾਂ ਬਸ ਉੱਥੇ ਗੱਲਾਂ ਸ਼ੋਅ ਕੇ ਬੈਠੀਆਂ ਰਹਿੰਦੀਆਂ ਜੇ।
ਗੱਲਾਂ ਨਹੀਂ ਕਹਿਣ ਡਈ, ਕੋਈ ਕੰਮ ਕਹਿਣ ਡਈ ਉਹਨੂੰ ਮੈਂ। ਕੋਈ ਚੀਜ਼ ਚਾਹੀਦੀ ਤੇ ਦੱਸ ਦੇ, ਲੈ ਆਵਾਂਗੇ। ਚੰਗਾ ਫਿਰ ਕਵਲ, ਅਸੀਂ ਹੋ ਆਈਏ।
ਕੋਈ ਨਹੀਂ, ਚੱਲ ਜਾਓ ਫਿਰ।
ਨਵ, ਕਿੱਥੇ ਐ?
ਆ ਜੀ ਮੰਮੀ ਜੀ, ਮੈਂ ਇੱਧਰ ਕੱਪੜੇ ਜੋੜਨ ਡਈ ਡਰਾਇੰਗ ਰੂਮ 'ਚ।
ਪਿੰਦਰ ਕਿੱਥੇ? ਮੈਨੂੰ ਦਿਸਣ ਨਹੀਂ ਡਿਆ, ਕਿੱਥੇ ਗਿਆ ਵਾ?
ਪਿੰਦਰ ਮੰਮੀ, ਇੱਥੇ ਪਤਾ ਨਹੀਂ ਕੌਣ ਆਇਆ ਸੀ ਤੇ ਉਹ ਕਹਿੰਦੇ ਸੀ ਮੇਰੇ ਨਾਲ ਕਿਤੇ ਕੰਮ ਚੱਲਣੀ ਤੇ ਉਹਦੇ ਨਾਲ ਗਏ ਨੇ।
ਅੱਛਾ, ਤੇ ਏਦਾਂ ਵੀ ਮੈਂ ਸੂਟ ਕੱਢ ਕੇ ਰੱਖਿਆ ਤੇ ਉਹ ਮੇਰਾ ਨਾ ਪ੍ਰੈਸ ਕਰ ਦੇ, ਮੈਂ ਕਿਤੇ ਜਾਣਾ ਵਾ।
ਕਿੱਥੇ ਜਾਣਾ ਮੰਮੀ ਤੁਸੀਂ?
ਕੋਈ ਜ਼ਰੂਰੀ ਹੈ ਵੀ ਮੈਂ ਤੁਹਾਨੂੰ ਦੱਸਣਾ ਹੀ ਹੈ? ਕੋਈ ਐਸਾ ਵੀ ਕੰਮ ਹੁੰਦਾ ਵੀ ਨਹੀਂ ਵੀ ਦੱਸਣਾ ਪੈਂਦਾ ਤੁਹਾਨੂੰ?
ਹਾਏ ਹਾਏ, ਇੰਨੀ ਗੁੱਸੇ 'ਚ ਕਾਹਲੀ ਬੋਲਣ ਡਏ, ਕੋਈ ਗੱਲ ਨਹੀਂ, ਮੈਂ ਕਰ ਦਿੰਨੀ ਆ।
ਤੇ ਨਾਲੇ ਇਹ ਆ ਵੀ ਜਦੋਂ ਸੂਟ ਪ੍ਰੈਸ ਕਰੇਂਗੀ ਨਾ, ਧਿਆਨ ਨਾਲ ਕਰੀਂ, ਉਹ ਨਾ ਹੋਏ ਮੁੰਡੇ ਦੇ ਪ੍ਰੈਸ ਕਰਨ ਵਾਂਗੂ ਸਾੜ ਕੇ ਧਰ ਦਵੇਂ।
ਹਾਏ ਹਾਏ ਮੰਮੀ, ਮੈਂ ਐਡੀ ਥੋੜੀ ਸ਼ਦੈਣ ਆ। ਉਦੋਂ ਤੇ ਚਲੋ ਮੇਰੇ ਤੋਂ ਗਲਤੀ ਹੋ ਗਈ ਸੀ, ਇਹ ਥੋੜੀ ਹੁਣ ਮੈਂ ਕੱਪੜੇ ਸਾੜਦੀ ਰਿਹਾ ਕਰਨਾ ਵਾ। ਉਦੋਂ ਦੇ ਕਿੰਨੀ ਵਾਰੀ ਕਰ ਛੱਡੇ ਨੇ, ਕਿੰਨੇ ਕੁ ਮੈਂ ਸਾੜੇ ਆ।
ਮੇਰੀ ਸੁਣ ਗੱਲ, ਜਦੋਂ ਆਪਣੇ ਕਰਨੇ ਹੋਣ ਨਾ, ਉਦੋਂ ਤੂੰ ਧਿਆਨ ਰੱਖਣੀ, ਜਦੋਂ ਕਿਸੇ ਦਾ ਕਰਨਾ ਹੋਵੇ ਨਾ, ਹੋ ਪਰੇ ਕਰ ਛੱਡਣੀ ਹੈ, ਲਾ ਕੇ ਤੇ ਤੁਰ ਜਾਨੀ ਹੈ ਇੱਧਰ ਉੱਧਰ। ਤਾਂ ਹੀ ਮੈਂ ਤੈਨੂੰ ਆਖਿਆ ਵਾ, ਗੁੱਸਾ ਤੇ ਤੂੰ ਬੜਾ ਕਰਨੀ ਹੈ, ਪਰ ਸਮਝ ਆ, ਸਿਆਣੀ ਬਣ।
ਮੰਮੀ, ਜਿੰਨਾ ਮੈਂ ਭਾਵੇਂ ਮਰਜ਼ੀ ਕਰ ਲਾਂ ਨਾ, ਤੁਸੀਂ ਮੈਨੂੰ ਗੱਲਾਂ ਸੁਣਾਈ ਜਾਣੀਆਂ ਹੁੰਦੀਆਂ ਵਾ।
ਧੀਏ, ਮੇਰੀ ਸੁਣ ਗੱਲ, ਰਕਮ ਦੇ ਲੀੜੇ ਬਣੇ ਹੁੰਦੇ ਨੇ।
ਪਤਾ ਮੈਨੂੰ ਵੀ, ਕੋਈ ਗੱਲ ਨਹੀਂ, ਮੈਂ ਕਰ ਦੇਨੀ ਆ ਤੇ ਧਿਆਨ ਨਾਲ ਹੀ ਕਰਾਂਗੀ।
ਸੱਚ ਨਵ, ਪਿੰਦਰ ਨੇ ਤੇਰੇ ਨਾਲ ਗੱਲ ਕੀਤੀ ਕਿ ਨਹੀਂ, ਆਪਾਂ ਪੈਲੀ ਲੈਣ ਡਏ ਆਂ?
ਮੰਮੀ, ਮੈਨੂੰ ਪਤਾ ਵਾ, ਉਹਨਾਂ ਨੇ ਮੇਰੇ ਨਾਲ ਕੀਤੀ ਸੀ ਗੱਲ।
ਤੇ ਇਹ ਆ ਵੀ ਚੱਲ ਉਸ ਤਰ੍ਹਾਂ ਤਾਂ ਅਸੀਂ ਕਰ ਕੁਰ ਲਵਾਂਗੇ ਮਾੜਾ ਮੋਟਾ, ਜੇ ਕਿਸੇ ਭੈਣ ਭਰਾ ਨੂੰ ਆਖਣਾ ਵੀ ਪਏਗਾ ਤੇ ਮੈਂ ਤੇਰੇ ਨਾਲ ਗੱਲ ਕਰਨ ਲੱਗੀ ਆਂ। ਪੈਸੇ ਤੁਹਾਡੇ ਕੋਲ ਹੈਗੇ ਨੇ, ਨਾ ਵਾਲੀ ਗੱਲ ਨਹੀਂ, ਤੇ ਜੇ ਲੋੜ ਪੈ ਜੇ ਥੋੜੇ ਬਹੁਤੇ ਕਿਸੇ ਵੇਲੇ ਰਕਮ ਚੋਂ ਘਟ ਵੀ ਜਾਂਦੇ ਨੇ, ਤੇ ਤੂੰ ਆਪਣੇ ਮੰਮੀ ਡੈਡੀ ਨੂੰ ਫੋਨ ਕਰੀਂ ਹਾਂ ਕਿ 2 ਕੁ ਲੱਖ ਰੁਪਈਆ ਨਾ ਸਾਡੇ ਲਈ ਚਲੋ ਬਣਾ ਛੱਡਣ।
ਮੰਮੀ, ਇੰਨੇ ਪੈਸੇ ਤੇ ਗੱਲ ਝੂਠੀ ਆ, ਇੰਨੇ ਕਿੱਥੋਂ ਬਣ ਜਾਣੇ ਉਹਨਾਂ ਕੋਲੋਂ? ਤੁਹਾਨੂੰ ਵੀ ਪਤਾ ਵਾ, ਹੁਣ ਹਾਲੇ ਵਿਆਹ ਕੀਤਾ ਵਾ ਤੇ ਹੋਰ ਵੀ ਘਰਾਂ ਦੇ 100 ਕੰਮ ਹੁੰਦੇ ਨੇ।
ਨਿੱਕੇ ਜਿਹੇ ਭਰਾ ਦੇ ਮੇਰੇ ਦੇ ਸਿਰ ਤੇ ਜ਼ਿੰਮੇਵਾਰੀ ਆ, ਉਹਨੇ ਹੋਰ ਵੀ ਮੰਮੀ ਕੋਈ ਕੰਮ ਕਰਨੇ ਹੁੰਦੇ ਆ।
ਚਲੋ ਉਹ ਤੇ ਪੁੱਤ
ਤੁਹਾਨੂੰ ਸਾਡੇ ਘਰ ਦਾ ਪਤਾ ਹੀ ਹੈ।
ਆਹੋ, ਉਹ ਤੇ ਮੈਨੂੰ ਪਤਾ ਹੀ ਹੈ। ਚੱਲ ਰਿਸ਼ਤੇਦਾਰ ਵੀ ਨਾ ਪੁੱਛਣ ਵਾਲੀ ਗੱਲ ਹੁੰਦੀ, ਜਦੋਂ ਜ਼ਮੀਨ ਜਾਇਦਾਦ ਲੈਣੀ ਹੋਏ, ਜਦੋਂ ਕੋਈ ਵਿਆਹ ਕਰਨਾ ਹੋਏ, ਉਦੋਂ ਪੁੱਛਣਾ ਵੀ ਪੈਂਦਾ ਹੈ। ਤੇ ਇਹ ਆ ਵੀ ਜਿਹੜੇ ਰਿਸ਼ਤੇਦਾਰਾਂ ਕੋਲੋਂ ਆਪਾਂ ਲਵਾਂਗੇ ਨਾ, ਤੇ ਪਹਿਲਾਂ ਉਹਨਾਂ ਦੇ ਵਾਪਸ ਕਰਾਂਗੇ, ਬਾਅਦ ਵਿੱਚ ਅਸੀਂ ਹੋਰ ਕਰਾਂਗੇ ਕੰਮ। ਤੇ ਤੂੰ ਪੁੱਛ ਕੇ ਵੇਖੀਂ ਹਾਂ, ਚੱਲ ਬਹੁਤੇ ਨਹੀਂ ਤੇ ਥੋੜੇ ਦੇ ਦੇਣ। ਤੇ ਨਾਲੇ ਇਹ ਆ ਵੀ ਮੈਂ ਕਿਹੜੀ ਹਿੱਕ ਤੇ ਧਰ ਕੇ ਲੈ ਜਾਣੀ ਹੈ ਪੁੱਤ, ਜਾਇਦਾਦ ਤੇ ਤੁਹਾਡੀ ਬਣਨੀ ਹੈ। ਚੱਲ ਏਦਾਂ ਵੀ ਉਹਨਾਂ ਨੂੰ ਨਾ ਫੋਨ ਕਰਕੇ ਪੁੱਛੀਂ, ਬਹੁਤੇ ਨਹੀਂ ਨਾ ਤੇ ਥੋੜੇ ਜਿਹੇ ਕਰ ਦੇਣ, ਲੱਖ ਕੁ ਰੁਪਈਆ।
ਕੋਈ ਗੱਲ ਨਹੀਂ ਮੰਮੀ, ਮੈਂ ਇੱਕ ਵਾਰੀ ਫੋਨ ਕਰਕੇ ਉਹਨਾਂ ਨੂੰ ਪੁੱਛ ਲਾਂਗੀ ਤੇ ਜੇ ਦੇ ਦੇਣਗੇ ਤੇ ਠੀਕ ਹੈ, ਤੇ ਜੇ ਉਹਨਾਂ ਨੇ ਨਾ ਨਾ ਦਿੱਤੇ ਤੇ ਐਵੇਂ ਫਿਰ ਗੁੱਸਾ ਨਾ ਕਰਿਓ।
ਨਾ ਕਿਹੜੀ ਗੱਲੋਂ ਕਰਨਗੇ, ਸਭ ਕਾਹੇ ਵਾਲੇ ਆ। ਥੋੜਾ ਜਿਹਾ ਆਪਣਾ ਵੀ ਰੋਅਬ ਰੱਖੀਦਾ ਹੁੰਦਾ, ਆਪਣਾ ਵੀ ਹਿੱਸਾ ਹੁੰਦਾ ਵਾ, ਤੇ ਐਵੇਂ ਪੱਲਾ ਨਹੀਂ ਝਾੜ ਛੱਡੀਦਾ ਹੁੰਦਾ।
ਕੋਈ ਨਹੀਂ ਮੰਮੀ, ਪੁੱਛ ਲਾਂਗੀ।
ਤੇ ਚੱਲ ਜਾ ਮੇਰਾ ਉੱਠ ਕੇ ਨਾ ਸੂਟ ਪ੍ਰੈਸ ਕਰ।
ਫਿਰ ਵੀ ਮੰਮੀ ਦੱਸ ਤੇ ਦਓ ਚੱਲੇ ਕਿੱਥੇ ਜੇ, ਪਤਾ ਤੇ ਹੋਣਾ ਚਾਹੀਦਾ ਵਾ ਸਾਨੂੰ।
ਜ਼ਰੂਰ ਤੂੰ ਮੇਰੇ ਕੋਲੋਂ ਸਾਈਨ ਹੀ ਕਰਾਉਣੇ ਨੇ? ਫੇਰ ਤੈਨੂੰ ਪਤਾ ਲੱਗੇਗਾ। ਚੱਲ ਉੱਠ ਤਾਂ ਮੇਰਾ ਸੂਟ ਪ੍ਰੈਸ ਕਰ। ਜੇ ਇਹਨਾਂ ਨੂੰ ਮੈਂ ਦੱਸਿਆ ਨਾ ਵੀ ਆਪਣੇ ਪੇਕੇ ਜਾਣਾ ਮੈਂ ਪੈਸੇ ਲੈਣ, ਇਹਨੇ ਤਾਂ ਹੁਣੇ ਪਿੰਦਰ ਨੂੰ ਫੋਨ ਲਾ ਦੇਣਾ। ਵੇ ਲਵ, ਕਿੱਥੇ ਵੜੇ ਹੋ? ਕੋਈ ਜੀ ਲੱਭਣ ਹੀ ਨਹੀਂ ਡਿਆ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ। ਤੇ ਕਿੱਥੇ ਗਏ ਨੇ ਲਵ ਹੁਰੀ?
ਇੱਥੇ ਨੇ, ਤੁਸੀਂ ਬਹੋ ਤੇ ਮੈਂ ਨਾ ਪਾਣੀ ਲੈ ਕੇ ਆਈ ਤੁਹਾਡੇ ਲਈ। ਆ ਭੂਆ ਜੀ ਪਾਣੀ।
ਤੂੰ ਤੇ ਆਖਣ ਡਈ ਆਂ ਇੱਥੇ ਨੇ, ਤੇ ਮੈਨੂੰ ਤੇ ਕੋਈ ਜੀ ਦਿਸਣ ਹੀ ਨਹੀਂ ਡਿਆ।
ਭੂਆ ਜੀ, ਉਹ ਨਾ ਰੋਜ਼ ਦੀ ਮੀਟਿੰਗ ਤੇ ਉੱਥੇ ਗਏ ਨੇ ਭਾਬੀ ਜੀ ਤੇ ਵੀਰ ਜੀ।
ਅੱਛਾ।
ਹੋਰ ਸੁਣਾਓ, ਪਿੰਡ ਭਾਬੀ ਜੀ ਹੁਣੀ ਠੀਕ ਠਾਕ ਜੀ?
ਹਾਂ, ਸਭ ਠੀਕ ਠਾਕ ਨੇ।
ਤੁਸੀਂ ਤਾਂ ਦੱਸਿਆ ਹੀ ਨਹੀਂ ਆ ਵੀ ਆਉਣਾ ਵਾ।
ਤੇ ਇਹਦੇ ਵਿੱਚ ਕੌਲ ਦੱਸਣ ਵਾਲੀ ਕਿਹੜੀ ਗੱਲ ਹੈ? ਮੇਰਾ ਆਪਣਾ ਘਰ ਵਾ, ਮੈਂ ਦਿਨੇ ਆਵਾਂ, ਰਾਤ ਆਵਾਂ, ਇਹ ਕਿਹੜਾ ਕੋਈ ਬੇਗਾਨਾ ਘਰ ਹੈ? ਜਾਂ ਕੋਈ ਓਪਰਾ ਹੋਏ ਰਿਸ਼ਤੇਦਾਰ ਤੇ ਫਿਰ ਤੇ ਬੰਦਾ ਆਉਂਦਾ ਵੀ ਚੰਗਾ ਲੱਗਦਾ।
ਤੁਸੀਂ ਤੇ ਗੁੱਸਾ ਹੀ ਕਰ ਗਏ ਹੋ, ਮੈਂ ਤੇ ਓਦਾਂ ਹੀ ਪੁੱਛਿਆ ਸੀ ਭੂਆ ਜੀ।
ਨਹੀਂ, ਇਹਦੇ ਵਿੱਚ ਗੁੱਸੇ ਵਾਲੀ ਕਾਹਦੀ ਗੱਲ ਹੈ?
ਚਲੋ ਬਹੋ, ਮੈਂ ਨਾ ਚਾਹ ਲੈ ਕੇ ਆਉਣੀ ਆ।
ਕੋਈ ਨਹੀਂ, ਚਾਹ ਵੀ ਬਣ ਜਾਂਦੀ ਤੇ ਉਹਨਾਂ ਨੇ ਕਦੋਂ ਕੁ ਆਉਣਾ ਵਾ? ਮੈਂ ਮੁੜ ਕੇ ਮੁੜਨਾ ਵੀ ਹੈ।
ਵਾਹਵਾ ਘੜੀ ਹੋ ਗਈ ਆ ਭੂਆ ਜੀ ਗਿਆਂ ਨੂੰ, ਹੁਣ ਆਉਣ ਹੀ ਵਾਲੇ ਨੇ।
ਤੇ ਏਦਾਂ ਕਰ ਹਾਂ, ਕੋਈ ਫੋਨ ਹੈਗਾ ਤੇਰੇ ਕੋਲ ਤੇ ਕਰਕੇ ਉਹਨਾਂ ਨੂੰ ਦੱਸ ਦੇ।
ਦੋਵੇਂ ਫੋਨ ਨਾ ਉਹੀ ਨਾਲ ਲੈ ਗਏ ਨੇ।
ਆਏ ਹਾਏ, ਤੂੰ ਵੀ ਕਾਹੇ ਜੋਗੀ ਨੀ ਗੀ। ਜਦੋਂ ਲਵ ਨਾਲ ਗਿਆ ਵਾ ਤੇ ਫਿਰ ਗੁਰਲੀਨ ਵਾਲਾ ਫੋਨ ਤੂੰ ਰੱਖ ਲੈਂਦੀ ਆ। ਚੱਲ ਜੇ ਕੋਈ ਆਇਆ ਗਿਆ, ਅਜੇ ਤਾਂ ਮੈਂ ਤੁਹਾਡੀ ਆਪਣੀ ਆ, ਜੇ ਕੋਈ ਹੋਰ ਕਿਸੇ ਦੀ ਲੋੜ ਪਏ ਤੇ ਕੋਲ ਹੋਏ ਫੋਨ ਤੇ ਬੰਦਾ ਕਰ ਲੈਂਦਾ ਵਾ। ਸਿਆਣੀ ਬਣਿਆ ਕਰ, ਤੂੰ ਵੀ ਕਾਹੇ ਜੋਗੀ ਨੀ, ਡਰ ਡਰ ਹੀ ਮਰ ਚੱਲੀ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਆਈ ਆ ਸਰਾ ਸੇਠ, ਬੂਹਾ ਖੁੱਲਾ ਵਾ, ਤੂੰ ਕੱਲੀ ਘਰ ਵਾ, ਤੇਰੇ ਕੋਲ ਬੂਹਾ ਨਹੀਂ ਮਾਰਿਆ ਗਿਆ?
ਭੂਆ ਜੀ, ਅਸੀਂ ਬੂਹਾ ਨਾ ਖੁੱਲਾ ਹੀ ਰੱਖਦੇ ਆਂ, ਮੇਲ ਕੇ ਨਾ ਘੱਟ ਹੀ ਰੱਖੀਦਾ ਵਾ।
ਮੇਰੀ ਗੱਲ ਸੁਣ, ਤੂੰ ਅਕਲ ਕਰ। ਅਜੇ ਤੇ ਮੈਂ ਵਾਂ ਆਪਣੀ, ਜੇ ਕੋਈ ਹੋਰ ਬੇਗਾਨਾ ਆਇਆ ਹੋਏ ਤੇ ਫਿਰ ਕੀ ਆਖੇ ਵੀ ਕੁੜੀ ਘਰ ਕੱਲੀ ਤੇ ਬੂਹਾ ਉਹਨਾਂ ਦਾ ਵੀ ਖੁੱਲਾ ਹੈ। ਤੁਹਾਨੂੰ ਕੌਣ ਸਮਝਾਏ? ਉਹਨੂੰ ਤੇ ਅੱਗੇ ਅਕਲ ਹੈ ਨੀ ਗੀ, ਪਾਏ ਲੀੜੇ ਤੇ ਤੁਰ ਪਈ। ਇੰਨਾ ਨੀ ਪਤਾ ਵੀ ਕੁੜੀ ਘਰ ਕੱਲੀ ਤੇ ਮੈਂ ਬੂਹਾ ਮਾਰ ਕੇ ਜਾਵਾਂ।
ਆ ਲੈਣ ਦੇ ਉਹਨੂੰ, ਉਹਨੂੰ ਤੇ ਮੈਂ ਦੱਸਨੀ ਆ ਨਾ।
ਭਾਬੀ ਨੂੰ ਨਾ ਏਦਾਂ ਨਾ ਬੋਲੋ, ਉਹ ਬਥੇਰੀ ਸਿਆਣੀ ਆ। ਮੇਰੇ ਨਾਲ ਪਤਾ ਕਿੰਨਾ ਕਰਦੀ ਆ। ਨਾਲੇ ਮੈਂ ਕੱਲੀ ਨਹੀਂ ਹੈਗੀ ਘਰ, ਆ ਚਾਚੇ ਤਾਇਆਂ ਦੇ ਘਰ ਹੈਗੇ ਨੇ ਲਾਗੇ।
ਅੱਛਾ, ਬੜੀ ਕਵਲ ਸਿਆਣੀ ਬਣ ਗਈ ਏਂ, ਤੈਨੂੰ ਵੀ ਹੁਣ ਤੇ ਪਰ ਲੱਗ ਗਏ ਨੇ। ਚੱਲ ਜਾ ਘੁੱਟ ਚਾਹ ਬਣਾ ਜਾ ਕੇ, ਤੇ ਚੱਜ ਦੀ ਬਣਾਈਂ, ਉਹ ਨਾ ਹੋਏ ਪੰਗਲ ਜਿਹਾ ਲਿਆ ਕੇ ਮੇਰੇ ਮੱਥੇ ਮਾਰ ਦੇ।
ਕੋਈ ਗੱਲ ਨਹੀਂ ਭੂਆ ਜੀ, ਚਾਹ ਤੇ ਤੁਹਾਨੂੰ ਵਧੀਆ ਹੀ ਪਿਆਲਾਂਗੀ।
ਦੇਖ, ਇਹ ਵੀ ਕਿੱਡੀ ਚਲਾਕ ਹੋ ਗਈ।
ਵੇਖਾਂ ਭਲਾ ਕੌਣ ਆਇਆ ਵਾ।
ਓਏ ਆ ਜਾਓ, ਕਿੱਥੇ ਚਲ ਗਏ ਓ?
ਆ ਵੇਖੋ, ਆ ਗਈ ਆਂ।
ਤੂੰ ਦਿਨੇ ਕੁੰਡਾ ਲਾ ਛੱਡਿਆ।
ਉਹ ਦੱਸਦੀ ਤੁਹਾਨੂੰ, ਆ ਜਾਓ।
ਪਰਾਂ ਹੋ, ਬੂਹਾ ਖੋਲਾਂ। ਨਵਦੀਪ ਕਿੱਥੇ ਚਲ ਗਈ ਫੇਰ?
ਆ ਵੇਖੋ, ਮੈਂ ਪਾਣੀ ਲਿਆਉਂਦੀ ਤੁਹਾਡੇ ਵਾਸਤੇ।
ਪਾਣੀ ਤੇ ਨਹੀਂ ਮੈਂ ਪੀਣਾ, ਮੈਂ ਤੇ ਚਾਹ ਪੀ ਗਿਆ ਉਧਰੋਂ ਹਜੇ ਹੁਣੇ ਈ।
ਕਿੱਧਰੋਂ ਚਾਹ ਪੀ ਕੇ ਆਏ ਤੁਸੀਂ ਤੇ ਨਾਲੇ ਗਏ ਕਿੱਥੇ ਹੋ?
ਤੈਨੂੰ ਦੱਸਿਆ ਸਹੀ, ਜਿਹੜਾ ਆਇਆ ਸੀ। ਹੈਪੀ।
ਅੱਛਾ।
ਉਹ ਲੈ ਗਿਆ ਇੱਥੋਂ ਦੇ ਕਰਕੇ ਹੋਰ ਕੁਝ। ਇਹ ਅੱਡੇ ਤੱਕ ਜਾਣਾ ਜਦੋਂ ਫੋਨ ਕਰਨ ਡਿਆ ਸੀ। ਤੇ ਮੁੜ ਕੇ ਇਹ ਜੀ ਮੇਰੇ ਨਾਲ ਕੱਪੜੇ ਲੈਣ ਚੱਲ, ਮੈਂ ਬਾਹਰ ਜਾਣਾ।
ਹਾਏ ਹਾਏ, ਤੇ ਤੁਸੀਂ ਵੀ ਚੱਜ ਦੇ ਕੱਪੜੇ ਪਾ ਲੈਂਦੇ, ਬਣੇ ਕੀ ਹੋ?
ਨਵਦੀਪ, ਮੈਂ ਤੇ ਆਖਿਆ ਮੈਨੂੰ ਬਦਲ ਕੇ ਆ ਲੈਣ ਦੇ, ਆਂਦਾ ਨਹੀਂ, ਮੁੜ ਕੇ ਟਾਈਮ ਬੜਾ ਹੋ ਜਾਣਾ। ਉਹ ਉੱਥੇ ਫਿਰ ਏਦਾਂ ਤੈਨੂੰ ਪਤਾ ਵਾਹਵਾ ਘੜੀ ਲੱਗ ਹੀ ਗਈ ਮੈਨੂੰ ਸਗੋਂ।
ਬਥੇਰਾ ਟਾਈਮ ਲਾ ਆਏ ਤੁਸੀਂ ਵੀ।
ਤੇ ਹੋਰ।
ਮੰਮੀ ਸਗੋਂ ਮੈਨੂੰ ਪੁੱਛਣ ਡਏ ਵੀ ਪਿੰਦਰ ਕਿੱਥੇ ਆ, ਤੇ ਮੈਂ ਕਿਹਾ ਕੋਈ ਡਿਆ ਸੀ ਆਵਾਜ਼ਾਂ ਮਾਰਨ ਤੇ ਉਹਦੇ ਨਾਲ ਗਏ ਨੇ ਕਿਤੇ ਕੰਮ।
ਤੇ ਮੇਰੀ ਗੱਲ ਸੁਣ, ਕਦੋਂ ਦਾ ਗੇਟ ਖੜਕਾਉਣ ਡਿਆ ਹਾਂ, ਦਿਨੇ ਕੁੰਡਾ ਲਾ ਛੱਡਿਆ, ਕੀ ਗੱਲ?
ਪਿੰਦਰ, ਮੰਮੀ ਨਹੀਂ ਘਰ ਹੈਗੇ ਤੇ ਮੈਨੂੰ ਆਂਦੇ ਸੀ ਕੁੰਡਾ ਲਾ ਕੇ ਰੱਖੀਂ, ਜੇ ਕੋਈ ਆਊਗਾ ਵੀ ਤੂੰ ਗੇਟ ਨਹੀਂ ਖੋਲਣਾ ਹੈਗਾ। ਆ ਤੇ ਤੁਸੀਂ ਹੋ ਤੇ ਮੈਂ ਫੇਰ ਖੋਲਿਆ ਵਾ।
ਮੰਮੀ ਕਿੱਧਰ ਗਏ ਨੇ?
ਪਤਾ ਨਹੀਂ ਮੈਨੂੰ ਕਿੱਥੇ ਗਏ, ਮੈਨੂੰ ਨਹੀਂ ਦੱਸ ਕੇ ਗਏ।
ਲੈ ਦੱਸਿਆ ਕਿਉਂ ਨਹੀਂ ਆ?
ਆਂਦੇ ਸੀ ਵੀ ਮੈਂ ਪੁੱਛਿਆ ਸੀ ਉਹਨਾਂ ਨੂੰ, ਆਂਦੇ ਸੀ ਤੇਰੇ ਸਾਈਨ ਕਰਾਉਣੇ ਜ਼ਰੂਰੀ ਆ, ਮੈਂ ਤੈਨੂੰ ਪੁੱਛ ਕੇ ਜਾਣਾ ਵਾ।
ਫਿਰ ਇੱਥੇ ਪਿੰਡ 'ਚ ਹੀ ਗਏ ਹੋਣੇ ਕਿਸੇ ਦੇ, ਪਰ ਉਹਦਾ ਪ੍ਰੋਗਰਾਮ ਤੇ ਹੈਗਾ ਨਹੀਂ ਪਿੰਡ ਗਏ ਵੱਲ।
ਪਿੰਦਰ, ਨਹੀਂ, ਪਿੰਡ 'ਚ ਨਹੀਂ ਗਏ ਹੈਗੇ। ਪਿੰਡ ਜਾਣਾ ਹੁੰਦਾ ਤੇ ਉਹਨਾਂ ਨੇ ਉਹ ਕੱਪੜਿਆਂ ਨਾਲ ਚੱਲ ਜਾਣਾ ਸੀ ਕਿਸੇ ਘਰ ਵੀ। ਮੇਰੇ ਤੋਂ ਸੂਟ ਪ੍ਰੈਸ ਕਰਾਇਆ ਉਹਨਾਂ ਨੇ ਵੀ ਵਧੀਆ।
ਫਿਰ ਇਹ ਆ ਵੀ ਗੁਰਦੁਆਰਾ ਸਾਹਿਬ ਗਏ ਹੋਣੇ ਮੱਥਾ ਟੇਕਣ।
ਪਤਾ ਨਹੀਂ, ਪਰ ਮੈਂ ਪੁੱਛਿਆ ਸੀ ਤੇ ਦੱਸ ਤੇ ਸਕਦੇ ਸੀ ਨਾ।
ਹੋਰ ਕਿੱਥੇ ਜਾਣਾ ਸੀ ਉਹਨਾਂ? ਜੇ ਕਿਤੇ ਵਾਂਢੇ ਜਾਂਦੇ, ਦੱਸ ਕੇ ਜਾਣਾ ਸੀ।
ਉਹੀ ਤੇ ਮੈਂ ਗੱਲ ਕਰਨ ਡਈ ਵੀ ਚੱਲ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਗਏ ਆ। ਕਿਤੇ ਨੇਰਾ ਸਵੇਰਾ ਹੋ ਜਾਏ ਤੇ ਕੋਈ ਫੋਨ ਕਰਕੇ ਪੁੱਛ ਤੇ ਲੈਂਦਾ ਵਾ ਨਾ ਕਿਸੇ ਨੂੰ। ਨਾ ਮੰਮੀ ਕੋਲ ਫੋਨ ਹੈਗਾ ਵਾ।
ਤੂੰ ਵੀ ਗਲਤੀ ਕੀਤੀ ਓਦਾਂ, ਜੇ ਤੈਨੂੰ ਨਹੀਂ ਦੱਸਦੇ, ਤੂੰ ਮੈਨੂੰ ਫੋਨ ਲਾਉਂਦੀ ਓ, ਮੈਂ ਮੰਮੀ ਨੂੰ ਪੁੱਛ ਲੈਂਦਾ, ਮੇਰੀ ਗੱਲ ਕਰਵਾਉਂਦੀ ਓ ਤੂੰ ਉਹਨਾਂ ਨਾਲ।
ਹਾਏ, ਇੰਨਾ ਤੇ ਮੇਰੇ ਦਿਮਾਗ 'ਚ ਆਇਆ ਹੀ ਨਹੀਂ।
ਚੱਲ।
ਤੇ ਨਾਲੇ ਆਹ ਕੀ ਲੈ ਕੇ ਆਏ ਹੋ?
ਇਹ ਮੂੰਗਫਲੀ।
ਠੀਕ ਆ, ਸ਼ੁਕਰ ਹੈ, ਮੈਂ ਤਾਂ ਸੋਚਿਆ ਸ਼ਾਇਦ ਤੁਹਾਨੂੰ ਚੇਤਾ ਹੀ ਭੁੱਲ ਗਿਆ ਹੋਣਾ।
ਲੈ ਦੱਸ, ਚੇਤਾ ਕਿ ਭੁੱਲਣਾ।
ਗੱਚਕ ਨਹੀਂ ਲਿਆਂਦੀ?
ਗੱਚਕ ਲਿਆਉਣੀ ਤੇ ਹੈਗੀ ਸੀ, ਉਹਨਾਂ ਕੋਲੋਂ ਹੈਗੀ ਨਹੀਂ, ਖਤਮ ਹੋ ਗਈ ਸੀ।
ਚਲ ਉਹਨਾਂ ਕੋਲ ਨਾ ਹੋਊਗੀ ਤੇ ਸ਼ਹਿਰ 'ਚ ਕਿੰਨੀਆਂ ਦੁਕਾਨਾਂ ਨੇ, ਕਿਸੇ ਕੋਲ ਵੀ ਨਹੀਂ ਹੈਗੀ?
ਨਵਦੀਪ, ਸਮਾਨ ਸੀ ਕੋਲ, ਤੇ ਮੈਂ ਕਿੱਥੇ ਥਾਂ ਥਾਂ ਖਲੋਂਦੇ ਫਿਰਾਂਗੇ।
ਤੇ ਨਾਲੇ
ਉਹਨੇ ਵੀ ਦੋ ਤਿੰਨ ਲਿਫਾਫੇ ਭਰੇ ਸੀ।
ਤੇ ਨਾਲੇ ਤੁਹਾਡੇ ਵਿੱਚ ਨਾ ਮੰਮੀ ਵਾਲੇ ਗੁਣ ਹੈ ਹੀ ਨੇ, ਪੂਰਾ ਪੈਕੇਟ ਤੇ ਲੈ ਆਉਂਦੇ ਮੂੰਗਫਲੀ ਦਾ।
ਯਾਰ, ਅੱਧਾ ਕਿਲੋ ਲਿਆਂਦੀਆਂ ਨੇ, ਤੇ ਤੂੰ ਸ਼ੁਕਰ ਕਰ ਤੈਨੂੰ ਇੰਨੀਆਂ ਮਿਲ ਗਈਆਂ ਨੇ। ਅਜੇ ਇਹ ਆ ਵੀ ਮੰਮੀ ਇੱਥੇ ਨਹੀਂ, ਜੇ ਮੰਮੀ ਨੂੰ ਪਤਾ ਲੱਗ ਜਾਂਦਾ ਨਾ ਵੀ ਇਹਨੇ ਲਿਆਂਦੀ ਆ, ਤਾਂ ਤੈਨੂੰ ਇਹ ਚੋਂ ਮੁੱਠ ਕੁ ਮਿਲਣੀ ਸੀ ਬਸ। ਨਾਲੇ ਤੂੰ ਖਾ, ਤੂੰ ਕਿਹੜੀਆਂ ਅੱਧਾ ਕਿਲੋ ਅੱਜ ਹੀ ਖਾ ਲੈਣੀਆਂ ਨੇ, ਮੁੱਕ ਜੇਗੀ ਫੇਰ ਲੈ ਆਵਾਂਗੇ।
ਹਾਏ ਹਾਏ, ਤੇ ਜ਼ਰੂਰੀ ਬਾਰ-ਬਾਰ ਲਿਆਉਣੀ? ਬੰਦਾ ਚੀਜ਼ ਇੱਕੋ ਵਾਰੀ ਲੈ ਆਉਂਦਾ, ਨਾਲੇ ਜੇ ਘਰ ਵਿੱਚ ਕੋਈ ਆਇਆ ਹੋਵੇ ਤੇ ਬੰਦਾ ਕਿਸੇ ਨੂੰ ਵੀ ਦੇ ਦਿੰਦਾ ਮੁੱਠ ਕੁ।
ਚੱਲ ਕੋਈ ਨਹੀਂ, ਗਾਂਹ ਤੋਂ ਧਿਆਨ ਰੱਖਿਆ ਕਰਾਂਗਾ।
ਓਹੋ ਕੰਮ ਕਰਦੇ ਤੁਸੀਂ ਵੀ।
ਇਹ ਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਐ?
ਤੇ ਚਾਹ ਪੀਣੀ ਜੇ ਹੁਣ ਕਿ ਰੋਟੀ ਖਾਣੀ ਜੇ?
ਚਾਹ ਮੈਂ ਤੈਨੂੰ ਦੱਸਿਆ ਉਧਰੋਂ ਪੀ ਕੇ ਹਜੇ ਆਇਆ ਤੇ ਰੋਟੀ ਵੀ ਨਹੀਂ ਮੈਂ ਅਜੇ ਖਾਣੀ, ਮੈਂ ਨਾ ਮਾੜਾ ਜਿਹਾ ਹਵੇਲੀ ਵੱਲ ਫੇਰਾ ਮਾਰਾਂ।
ਆਹੋ, ਤੁਸੀਂ ਤੇ ਚੰਗਾ ਚੋਖਾ ਉੱਥੋਂ ਕੁਛ ਨਾ ਕੁਛ ਖਾਧਾ ਹੀ ਹੋਣਾ ਵਾ।
ਉਹ ਖਾਣਾ ਕੀ ਸੀ, ਸਮੋਸੇ ਗੱਲੇ ਖਾਧੇ, ਉਹ ਸਗੋਂ ਆਂਹਦਾ ਸੀ ਰੁਕੀਏ, ਉਹ ਮੈਂ ਕਿਹਾ ਨਹੀਂ, ਹੁਣ ਮੈਂ ਜਾ ਕੇ ਘਰ ਵੀ ਮੈਂ ਕਿਹਾ ਕੰਮ ਕੁਮ ਕਰਨਾ।
ਤੇ ਮੇਰੇ ਲਈ ਵੀ ਦੋ ਸਮੋਸੇ ਲੈ ਆਉਂਦੇ।
ਉਹ ਤੇ ਯਾਰ ਜਾਂਦਿਆਂ ਖਾਧੇ ਸੀ।
ਤੇ ਭਾਵੇਂ ਜਾਂਦਿਆਂ ਖਾਧੇ, ਆਉਂਦਿਆਂ ਖਾਧੇ, ਬੰਦਾ ਚੀਜ਼ ਫੜ ਲਿਆਉਂਦਾ ਵਾ।
ਚੱਲ ਠੀਕ ਆ।
ਤੁਹਾਨੂੰ ਪਤਾ ਵੀ ਹੈਗਾ ਮੰਮੀ ਓਦਾਂ ਦੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੇ ਹੈਗੇ। ਏਦਾਂ ਤੇ ਤੁਸੀਂ ਬਹਾਨਾ ਵੀ ਲਾ ਸਕਦੇ ਕਿ ਉਹਨੇ ਲੈ ਕੇ ਦਿੱਤੇ ਆ।
ਚੱਲ ਕੋਈ ਗੱਲ ਨਹੀਂ, ਐਵੇਂ ਨਿਆਣਿਆਂ ਕੋ ਜਿੱਦ ਨਹੀਂ ਕਰੀਦੀ ਹੁੰਦੀ ਤੇ ਹਾਂ ਰੱਖ ਦੇ, ਖਾ ਨਾਲੇ।
ਕਵਲ।
ਹਾਂਜੀ।
ਕਵਲ, ਤੂੰ ਕੁੰਡਾ ਮਾਰਿਆ, ਤੂੰ ਤਾਂ ਕਦੇ ਮਾਰਿਆ ਨਹੀਂ ਹੁੰਦਾ।
ਉਹ ਭੂਆ ਜੀ ਆਏ ਨੇ, ਉਹਨਾਂ ਨੇ ਮੜਾਇਆ ਜੇ, ਗੁੱਸੇ ਹੋਣ ਡਏ, ਆਖਣ ਡਏ ਤੂੰ ਬੂਹਾ ਖੁੱਲ੍ਹਾ ਛੱਡ ਕੇ ਤੇ ਕੱਲੀ ਘਰ ਬੈਠੀ ਆ।
ਕਦੋਂ ਕੁ ਦੀ ਭੂਆ ਆਈ ਆ?
ਵਾਹਵਾ ਚਿਰ ਹੋ ਗਿਆ ਆਇਆਂ ਨੂੰ, ਉਡੀਕਣ ਡਈ ਵੀ ਕਦੋਂ ਕੁ ਆਉਣਾ ਵਾ।
ਤੇ ਤੂੰ ਮੈਨੂੰ ਦੱਸ ਹੀ ਦਿੰਦੀ ਚਾਚੇ ਘਰੋਂ ਫੋਨ ਕਰਕੇ ਵੀ ਭੂਆ ਆਈ ਆ, ਤੇ ਮੈਂ ਘੜੀ ਲੇਟ ਹੀ ਆ ਜਾਂਦੀ। ਮੈਂ ਨਾ ਨਵ ਦੇ ਨਾਲ ਹੀ ਆਉਂਦੀ।
ਤੇ ਵੀਰ ਨਹੀਂ ਆਏ?
ਨਹੀਂ, ਉਹਨਾਂ ਨੂੰ ਨਾ ਬੈਂਕ 'ਚ ਕੰਮ ਸੀ ਤੇ ਕਹਿੰਦੇ ਕਿੱਥੇ ਗੁੜੀਆ ਲੈ ਕੇ ਖਲੋਤੀ ਰਹੇਂਗੀ, ਤੁਹਾਨੂੰ ਨਾ ਆਟੋ ਤੇ ਬਹਾ ਤਾ ਤੇ ਫਿਰ ਅਸੀਂ ਆ ਗਏ।
ਚਲੋ ਠੀਕ ਹੈ ਫਿਰ, ਜਾਓ ਜਾ ਕੇ ਭੂਆ ਨੂੰ ਮਿਲੋ, ਕਦੋਂ ਦੀ ਉਡੀਕਣ ਡਈ ਵੀ ਕਿੱਥੇ ਗਏ ਨੇ, ਕਦੋਂ ਕੁ ਉਹਨਾਂ ਨੇ ਆਉਣਾ ਵਾ।
ਮੇਰਾ ਸੱਚ ਪੁੱਛੇ ਨਾ ਜੀ ਨਹੀਂ ਕਰਨ ਡਿਆ, ਮੇਰਾ ਜੀ ਕਰਨ ਡਿਆ ਮੈਂ ਪਿੱਛੇ ਮੁੜ ਜਾਂ ਤੇ ਭੂਆ ਨੂੰ ਕਹਿ ਵੀ ਹਜੇ ਆਈ ਨਹੀਂ ਆ।
ਹੁਣ ਮਿਲਣਾ ਹੀ ਪੈਣਾ ਵਾ, ਆ ਜਾਓ ਹੁਣ।
ਲੱਗਦਾ ਭੂਆ ਸੁੱਤੀ ਐ, ਸੁੱਤੀ ਰਹਿਣ ਦਿੰਦੀ ਆ।
ਆ ਜਾਓ, ਆ ਜਾਓ, ਮੈਂ ਨਹੀਂ ਸੁੱਤੀ ਹੈਗੀ, ਜਾਗਣ ਹੀ ਡਈ ਆਂ, ਤੁਹਾਨੂੰ ਉਡੀਕਣ ਡਈ ਆਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਹੈ, ਤੁਸੀਂ ਸੁਣਾਓ, ਕਿੱਥੇ ਗਏ ਹੋ?
ਅਸੀਂ ਰੋਜ਼ ਦੀ ਮੀਟਿੰਗ ਤੇ ਗਏ ਹਾਂ।
ਅੱਛਾ, ਅੱਗੇ ਕਵਲ ਆਖਣ ਡਈ ਸੀ ਵੀ ਉੱਥੇ ਗਏ ਤੇ ਅਜੇ ਤੱਕ ਆਏ ਨਹੀਂ।
ਤੁਸੀਂ ਭੂਆ ਜੀ ਦੱਸਿਆ ਨਹੀਂ ਸੀ ਵੀ ਆਉਣਾ ਸੀ।
ਲੱਗਦਾ ਵੀ ਤੁਸੀਂ ਮੇਰੇ ਆਉਣ 'ਚ ਨਾ ਖੁਸ਼ ਨਹੀਂ ਹੁੰਦੇ। ਜੇ ਕਵਲ ਪਈ ਹੈ ਤੇ ਉਹ ਵੀ ਆਖਣ ਡਈ ਸੀ ਵੀ ਭੂਆ ਜੀ ਤੁਸੀਂ ਫੋਨ ਕਰਕੇ ਆਉਣਾ ਸੀ। ਜੇ ਤੂੰ ਐ ਮੈਡਮ ਤੇ ਤੂੰ ਵੀ ਆਖਣ ਡਈ ਐ ਵੀ ਭੂਆ ਜੀ ਫੋਨ ਕਰਕੇ ਆਉਣਾ ਸੀ।
ਨਹੀਂ ਭੂਆ ਜੀ, ਖੁਸ਼ ਆ, ਕਿਉਂ ਨਹੀਂ ਅਸੀਂ ਖੁਸ਼?
ਤੇ ਨਾਲੇ ਮੇਰੀ ਸੁਣ ਗੱਲ, ਐਡੇ ਐਡੇ ਵਧੀਆ ਸੂਟ ਜਿਹੜੇ ਨੇ, ਇਹ ਕਿਤੇ ਵਿਆਹ ਸ਼ਾਦੀ ਹੋਏ ਤੇ ਫੇਰ ਪਾਈਦੇ ਨੇ। ਜਾਣਾ ਤੇ ਕੁੜੀ ਦੇ ਸਕੂਲ ਸੀ ਨਾ, ਮਾਰ ਕੋਟ ਪਾਇਆ, ਕਿੱਡੀ ਮੈਡਮ ਬਣੀ ਐ।
ਤੇ ਨਾਲੇ ਮੇਰੀ ਗੱਲ ਸੁਣੋ, ਦੋ ਦੋ ਫੋਨ ਤੁਸਾਂ ਕੀ ਕਰਨੇ ਹਨ? ਜਦੋਂ ਮੁੰਡਾ ਤੇਰੇ ਨਾਲ ਸੀ ਤੇ ਦੋ ਫੋਨ ਤੁਸਾਂ ਕੀ ਕਰਨੇ ਸਨ? ਇੱਕ ਫੋਨ ਤੁਸੀਂ ਘਰ ਛੱਡ ਕੇ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਵੀ ਕੁੜੀ ਘਰ ਜਵਾਨ ਕੱਲੀ ਏ? ਪਰ ਨਾ, ਤੇਰੀ ਵੀ ਰੋਬ ਕਿਸ ਤਰ੍ਹਾਂ ਬਣ ਜੀ ਜੇ ਤੇਰੇ ਹੱਥ 'ਚ ਨਾ ਫੜਿਆ ਹੁੰਦਾ ਫੋਨ ਤੇ। ਇਹੋ ਜਿਹੀਆਂ ਚਲਾਕੀਆਂ ਨਾ ਕਰਿਆ ਕਰ, ਕੋਈ ਅਕਲ ਵੀ ਸਿੱਖਿਆ ਕਰ।
ਭੂਆ ਜੀ, ਤੁਸੀਂ ਤੇ ਲੜਨ ਹੀ ਡੇ ਹੋ ਮੇਰੇ ਨਾਲ।
ਮੈਂ ਤੈਨੂੰ ਕੀ ਕਹਿਣ ਡਈ ਆ? ਮੈਂ ਤੇਰੇ ਚੰਗੇ ਵਾਸਤੇ ਆਖਣ ਡਈ ਆ। ਚੱਲ ਨਹੀਂ ਤੇ ਨਾ ਸਹੀ, ਲਵ ਨੂੰ ਆਵਾਜ਼ ਮਾਰ, ਮੁੜ ਕੇ ਮੈਂ ਭੰਬੀ ਪੈਰੀ ਮੁੜਨਾ ਵੀ ਏ ਪਿੰਡ ਨੂੰ।
ਭੂਆ ਜੀ, ਉਹ ਤਾਂ ਆਏ ਨਹੀਂ ਆ, ਉਹਨਾਂ ਨੂੰ ਨਾ ਬੈਂਕ 'ਚ ਕੰਮ ਹੀ, ਉਹ ਆਂਦੇ ਮੈਂ ਲੇਟ ਹੋ ਜਾਣਾ, ਤੁਹਾਨੂੰ ਤਾਂ ਆਟੋ ਤੇ ਬਾਤਾ।
ਬੈਂਕ 'ਚ ਉਹਨੂੰ ਕੀ ਕੰਮ ਹੈ ਜਿਹੜਾ ਉਹਨੇ ਤੁਹਾਨੂੰ ਘਲਾ ਦਿੱਤਾ ਵਾ?
ਜਿਹੜਾ ਤੁਸੀਂ ਸਕੂਟਰੀ ਦਾ ਸਗਨ ਨਹੀਂ ਦਿੱਤਾ, ਉਹ ਜਮ੍ਹਾਂ ਕਰਾਉਣ ਗਏ ਆ। ਸਮਝ ਹੀ ਨਹੀਂ ਸੀ ਲੱਗਣ ਦੀ ਵੀ ਇੰਨੇ ਪੈਸੇ ਕਿੱਥੇ ਰੱਖੀਏ। ਫਿਰ ਮੈਂ ਕਿਹਾ ਤੁਸੀਂ ਚੱਲ ਬੈਂਕ 'ਚ ਜਮ੍ਹਾਂ ਕਰਾਓ, ਜਦੋਂ ਕਿਤੇ ਜ਼ਰੂਰਤ ਹੋਏਗੀ ਨਾ ਫਿਰ ਕਢਾ ਲਾਂਗੇ।